ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਅੱਜ ਪੰਜਾਬ ਦੀ ਵਸੋਂ ਪੰਜਾਹ ਬਵੰਜਾ ਬਵੰਜਾ ਅਸੀਂ ਆ, ਪੰਜਾਹ ਪਰਸੈਂਟ ਬਾਹਰਲੇ ਆ ਗਏ। ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਗਿਣਤੀ ਵਧਾਓ, ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ, ਮੈਂ ਪੜ੍ਹਾਊਂਗਾ ਵੀ, ਗੁਰਮਤਿ ਦੇ ਵਿਦਵਾਨ ਵੀ ਬਣਾਊਂ, ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ, ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂੰਗਾ। ਐਵੇਂ ਨਾ ਡਰੀ ਜਾਓ, ਇੱਕ ਨਿਆਣਾ ਜਾਇਦਾਦ ਥੋੜ੍ਹੀ ਹੈ। ਉਹ ਸਾਡੇ ਬਜ਼ੁਰਗ ਸੱਤ ਸੱਤ ਸੀ, ਭੁੱਖੇ ਮਰੇ ਆ, ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ। ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ, ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ। ਕਿਉਂ ਸਰਪੰਚ ਸਾਹਿਬ, ਸਾਡੇ ਬਜ਼ੁਰਗ ਸੁਖੀ ਭੋਗ ਸੁੱਖ ਭੋਗਦੇ ਸੀ ਨਾ। ਅਸੀਂ ਕੋਠੀਆਂ ਵੀ ਪਾ ਲੀਆਂ, ਪੈਸਾ ਵੀ ਆ ਗਿਆ, ਜਾਇਦਾਦ ਦਾ, ਦੁਖੀ ਉਹ ਤੋਂ ਵੀ ਜ਼ਿਆਦੇ ਆ। ਉਹ ਸੁਖੀ ਕਿਉਂ ਸੀ? ਰੱਬ ਤੇ ਭਰੋਸਾ ਸੀ, ਗੁਰੂ ਤੇ ਭਰੋਸਾ ਸੀ। ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ। ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ, ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ 'ਚ ਚੇਤੇ ਕਰੋਗੇ, ਪਛਤਾਓਗੇ। ਇੱਕ ਬੱਚਾ ਦੋ ਘਰ ਵਿੱਚ ਰੱਖੋ, ਇੱਕ ਬੱਚਾ ਜਥੇਬੰਦੀ damdami taksal ਨੂੰ ਦਿਓ, ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ, ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ। ਜਦੋਂ ਛੋਟੇ ਛੋਟੇ ਭੁਜੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ, ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ। ਤੁਸੀਂ ਪੁੱਛੋ ਕਿਉਂ? ਮੈਂ ਤਾਂ ਕਰਦਾ ਕਿ ਇਹਨਾਂ ਚੋਂ ਕਿਸੇ ਨੇ ਆਉਣ ਵਾਲੇ ਸਮੇਂ 'ਚ ਅਕਾਲ ਤਖਤ ਦਾ ਜਥੇਦਾਰ ਬਣਨਾ, ਕਿਸੇ ਨੇ ਹਰਿਮੰਦਰ ਸਾਹਿਬ ਦਾ ਸਿੰਘ ਸਾਹਿਬ ਬਣਨਾ, ਕਿਸੇ ਨੇ ਸੰਤ ਬਣਨਾ, ਕਿਸੇ ਨੇ ਸ਼ਹੀਦ ਬਣਨਾ, ਕਿਸੇ ਨੇ ਵਿਦਵਾਨ ਬਣਨਾ, ਕਿਸੇ ਨੇ ਮਹਾਂਪੁਰਖ ਬਣਨਾ। ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ, ਟਕਸਾਲ ਦੇ ਉੱਤੇ। ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ। ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਇੰਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ, ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੱਡੀ ਵੱਡੀ ਕਿਰਪਾ ਕੀਤੀ ਹੈ, ਕਿੱਡੀ ਵੱਡੀ ਮਿਹਰ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਮੇਰੇ ਉੱਤੇ ਪਰਉਪਕਾਰ, ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ। ਸੋ ਡਰੋ ਨਾ, ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ। ਇੱਕ ਹੈਗਾ ਨਸ਼ੇ ਖਾਈ ਜਾਂਦਾ, ਦੂਜੇ ਦਿਨ ਆ ਕੇ ਦਬਕੇ ਮਾਰਦਾ, ਪੈਸੇ ਕੱਢ ਮਾਂ ਬਾਪ ਨੂੰ, ਮੈਂ ਜ਼ਹਿਰ ਖਾ ਕੇ ਮਰ ਜਾਊਂਗਾ। ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ, ਕੁੱਟਦੇ ਕਿ ਨਹੀਂ ਕੁੱਟਦੇ? ਤੁਹਾਡੀ ਪੱਤ ਲਾਉਂਦੇ ਕਿ ਨਹੀਂ ਲਾਉਂਦੇ? ਪੰਜ ਸੱਤ ਹੋਣਗੇ, ਇੱਕ ਅੱਧਾ ਤੁਹਾਡੀ ਸੇਵਾ ਕਰੂ, ਦੂਜਾ ਇੱਧਰ ਉੱਧਰ ਸੇਵਾ ਕਰੂ।
ਭਾਈ ਕੁਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ, ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ, ਬਹੁਤ ਗੁਰਮੁਖ ਸਿੰਘ ਸੀ, ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ। ਭਾਈ ਨਵਰੂਪ ਸਿੰਘ ਟੋਟੀਆਂ, ਭਾਈ ਤਸਵੀਰ ਸਿੰਘ ਢੰਡੇਰ, ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮੁਖ ਸ਼ਹੀਦ ਹੋਏ ਆ, ਗੁਰਮੁਖ ਸਿੰਘ ਹੋਏ ਆ। ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਆ। ਸਰਪੰਚ ਸਾਹਿਬ ਨੂੰ ਪਤਾ, ਪੁਰਾਣੇ ਸਿੰਘਾਂ ਨੂੰ ਪਤਾ। ਜੇ ਇਹਨਾਂ ਦੇ ਘਰ ਵਿੱਚ ਇਹ ਇੰਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ? ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ। ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋ, ਸ਼ਹੀਦਾਂ ਦਾ ਪਰਿਵਾਰ ਬਚੂਗਾ। ਦੁਨੀਆ ਦੇ ਵਿੱਚ, ਪੰਥ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪੈਣਗੇ, ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ, ਯਾਦ ਕਰੂਗੀ। ਇੱਕ ਅੱਧਾ ਸੰਤ ਪੈਦਾ ਹੋਊਗਾ, ਕਿਤੇ ਬੈਠਾ ਰੜੇ ਮੈਦਾਨ ਵਿੱਚ ਜਾ ਕੇ ਲੰਗਰ ਲਾਊਗਾ, ਗੁਰਦੁਆਰੇ ਬਣਾਊਗਾ, ਸੇਵਾ ਕਰੂਗਾ, ਕੁਛ ਨਾ ਕੁਛ ਤਾਂ ਕਰੂਗਾ ਹੀ। ਬਾਬਾ ਸੱਜਣ ਸਿੰਘ ਕਰ ਹੀ ਰਿਹਾ ਨਾ, ਆ ਜਿੰਨੇ ਬੈਠੇ ਕਰ ਹੀ ਰਹੇ ਆ। ਜੇ ਪੈਦਾ ਹੀ ਨਾ ਹੁੰਦੇ ਤਾਂ ਅੱਜ ਇਹ ਬੈਠੇ ਹੁੰਦੇ ਇੱਥੇ ਮੇਰੇ ਕੋਲੇ? ਪੈਦਾ ਕਿਹਨੇ ਕਰਨੇ ਤੁਸੀਂ? ਸੋ ਭਾਈ ਇਹ ਬੇਨਤੀਆਂ ਮੰਨਿਆ ਕਰੋ, ਬੱਚਿਆਂ ਨੂੰ ਸਿੱਖਿਆ ਦਿਓ, ਆਪਣੇ ਪਰਿਵਾਰ ਵਧਾਓ, ਆਪਣੀ ਗਿਣਤੀ ਵਧਾਓ ਤੇ ਸੇਵਾ ਵਿੱਚ ਲਾਓ। ਸਮਾਂ ਭਾਵੇਂ ਜ਼ਿਆਦੇ ਹੋ ਗਿਆ, ਕਦੇ ਕਦੇ ਐਸੇ ਬਚਨ ਹੁੰਦੇ ਆ। ਬਚਨ ਕਰਨ ਨਾਲ ਇਹ ਹੋ ਜਾਂਦਾ ਵੀ ਮਨ ਵਿੱਚ ਉਤਸ਼ਾਹ ਪੈਦਾ ਹੋ ਜਾਂਦਾ, ਨਫਾ ਨੁਕਸਾਨ ਦਾ ਗਿਆਨ ਹੁੰਦਾ, ਪਤਾ ਲੱਗਦਾ ਸਾਡੀ ਕੌਮ ਦੇ ਉੱਤੇ ਕਿਹੜੇ ਕਿਹੜੇ ਖਤਰੇ ਸਾਨੂੰ ਆਉਣ ਵਾਲੇ ਸਮੇਂ ਵਿੱਚ ਸਾਹਮਣੇ ਆ ਰਹੇ ਆ। ਇਸ ਕਰਕੇ ਉਹਨਾਂ ਤੋਂ ਸੁਚੇਤ ਹੋਣਾ ਹੁੰਦਾ। ਸੋ ਭਾਈ ਗਿਣਤੀ ਵਧਾਓ, ਗੁਰੂ ਨਾਲ ਜੁੜੋ, ਬਾਣੀ ਪੜ੍ਹੋ, ਆਪਣਾ ਜੀਵਨ ਸਫਲ ਕਰੋ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇਤਨੀ ਹਾਜ਼ਰੀ ਪ੍ਰਵਾਨ ਕਰਨੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।